ਅੱਜ ਅਸੀਂ ਨਰੇੜੀ ਰੋਡ ਦੇ ਉੱਤੇ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਦੀ ਅਗਵਾਈ ਦੇ ਵਿੱਚ ਲੱਡੂਆਂ ਦਾ ਭੰਡਾਰ ਲਗਾ ਰਿਹਾ ਹੈ। ਢੋਲਾਂ ਦੇ ਨਾਲ ਉਹਨਾਂ ਦੀ ਜਿੱਤ ਦਾ ਅਸੀਂ ਨੱਚ- ਨੱਚ ਰਹੇ।
ਕਿ ਜਿਨ੍ਹਾਂ ਨੇ ਕੇਜਰੀਵਾਲ ਸਾਹਿਬ ਦੀ ਸੱਚਾਈ ਦੇ ਉੱਤੇ ਮੋਹਰ ਲਾਤੀ। ਇਹ ਜੋ ਭਾਜਪਾ ਦੀ ਸਰਕਾਰ ਦਾ ਜੋ ਤਾਨਾਸ਼ਾਹੀ ਰਵੱਈਆ ਸੀਗਾ, ਚੋਣਾਂ ਤੋਂ ਪਹਿਲਾਂ ਓਪੋਜੀਸ਼ਨ ਦੇ ਉੱਤੇ ਝੂਠੇ ਮੁਕੱਦਮੇ ਬਣਾ ਬਣਾ ਕੇ ਅੰਦਰ ਦੇਣਾ, ਕਿਸੇ ਤੇ ਈਡੀ ਦੇ ਛਾਪੇ ਮਾਰਨੇ, ਕਿਸੇ ਤੇ ਸੀਬੀਆਈ ਦੇ ਛਾਪੇ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live eighteen News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਜਮਾਨਤ ਮਿਲਨ ਦੀ ਖੁਸ਼ੀ ਵਿੱਚ ਹਲਕਾ Khanna ਦੇ ਵਿਧਾਇਕ ਤਰੁਨਪ੍ਰੀਤ ਸਿੰਘ ਸੋਂਦ ਦੀ ਅਗਵਾਈ ਵਿੱਚ ਭਾਰੀ ਗਿਣਤੀ ਵਿੱਚ ਇਕੱਠੇ ਹੋ ਕੇ ਆਮ ਆਦਮੀ ਪਾਰਟੀ ਦੇ ਨੇਤਾਵਾਂ ਅਤੇ ਵਰਕਰਾਂ ਨੇ ਖੁਸ਼ੀ ਵਿੱਚ, ਤੁਸੀਂ ਦੇਖ ਰਹੇ ਹੋ, ਭੰਗੜੇ ਪਾ ਰਹੇ ਨੇ, ਲੱਡੂ ਵੰਡ ਰਹੇ ਨੇ ਤੇ ਪਟਾਕੇ ਚਲਾ ਰਹੇ ਨੇ।
ਸੱਚਾਈ ਦੀ, ਸੱਚਾਈ ਦੀ ਜੀਤ ਹੈ, ਸੱਚਾਈ ਦੀ ਜੀਤ ਹੈ।
ਅ, ਅੱਜ ਮੈਂ ਇਹ ਮੰਨਦਾ ਜੀ, ਸੱਚਾਈ ਦੀ ਬਹੁਤ ਵੱਡੀ ਜਿੱਤ ਹੋਈ ਹੈ। ਅੱਜ ਸੱਚਾਈ ਦੀ ਬਹੁਤ ਵੱਡੀ ਜਿੱਤ ਹੋਈ ਹੈ ਔਰ ਅ, ਇਸ ਜਿੱਤ ਦੇ ਮੌਕੇ ਦੇ ਉੱਤੇ ਤੁਸੀਂ ਅੱਜ ਦੇ- ਤੁਸੀਂ ਦੇਖ ਸਕਦੇ ਹੋ ਤੁਸੀਂ ਦੇਖ ਸਕਦੇ ਹੋ ਅੱਜ ਕਿ ਇੱਕ ਨਿੱਕੇ ਜਿਹੇ ਸੱਦੇ ਦੇ ਉੱਤੇ ਇੱਕ ਨਿੱਕੇ ਜਿਹੇ ਸੱਦੇ ਦੇ ਉੱਤੇ ਅੱਜ ਕਿੰਨੀ ਵੱਡੀ ਤਾਦਾਦ ਕਿੰਨੀ ਵੱਡੀ ਤਾਦਾਦ 'ਚ ਤੁਸੀਂ ਦੇਖੋ ਜੋਸ਼ ਦੇਖਣ ਨੂੰ ਮਿਲ ਰਿਹਾ ਹੈ। ਔਰ ਅੱਜ Khanna ਵਿਖੇ ਲਲਹੇੜੀ ਰੋਡ ਯੂਕੋ ਬੈਂਕ ਦੇ ਵਿਖੇ ਇਹ ਅ, ਜਿੱਤ ਦਾ ਜਸ਼ਨ ਮਨਾਇਆ ਜਾ ਰਿਹਾ ਹੈ। ਮੈਂ ਸਪੈਸ਼ਲ ਧੰਨਵਾਦ ਕਰਦਾ ਰਾਊਸ ਐਵੀਨਿਊ ਕੋਰਟ ਦਾ ਕਿ ਜਿਨ੍ਹਾਂ ਨੇ ਕੇਜਰੀਵਾਲ ਸਾਹਿਬ ਦੀ ਸੱਚਾਈ ਦੇ ਉੱਤੇ ਮੋਹਰ ਲਾਤੀ। ਇਹ ਜੋ ਭਾਜਪਾ ਦੀ ਸਰਕਾਰ ਦਾ ਜੋ ਤਾਨਾਸ਼ਾਹੀ ਰਵੱਈਆ ਸੀਗਾ, ਚੋਣਾਂ ਤੋਂ ਪਹਿਲਾਂ ਓਪੋਜੀਸ਼ਨ ਦੇ ਉੱਤੇ ਝੂਠੇ ਮੁਕੱਦਮੇ ਬਣਾ ਬਣਾ ਕੇ ਅੰਦਰ ਦੇਣਾ, ਕਿਸੇ ਤੇ ਈਡੀ ਦੇ ਛਾਪੇ ਮਾਰਨੇ, ਕਿਸੇ ਤੇ ਸੀਬੀਆਈ ਦੇ ਛਾਪੇ ਮਾਰਨੇ, ਕਿਸੇ ਤੇ ਇਨਕਮ ਟੈਕਸ ਭੇਜਣਾ, ਉਹ ਸਾਰੀ ਚੀਜ਼ ਅੱਜ ਨਸ਼ਰ ਹੋ ਚੁੱਕੀ ਹੈ, ਖਤਮ ਹੋ ਚੁੱਕੀ ਹੈ। ਔਰ ਮੈਂ ਇਹ ਮੰਨਦਾ ਇਹ ਜਮਹੂਰੀਅਤ ਦੀ, ਇਹ ਡੈਮੋਕ੍ਰੇਸੀ ਦੀ ਜਿੱਤ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਅੱਜ ਬੰਬ ਪਟਾਕੇ ਵਜਾ ਕੇ, ਲੱਡੂ ਵੰਡ ਕੇ ਤੁਸੀਂ ਦੇਖ ਸਕਦੇ ਹੋ ਕਿੰਨਾ ਲੋਕਾਂ ਨੂੰ ਅੱਜ ਆਮ ਆਦਮੀ ਪਾਰਟੀ ਨੂੰ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਪਿਆਰ ਕਰਨ ਵਾਲਿਆਂ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪਿਆਰ ਕਰਨ ਵਾਲੇ ਅੱਜ ਕਿੰਨਾ ਅੱਜ ਜੋਸ਼ ਹੈ। ਸੋ ਮੈਂ ਇਸ ਗੱਲ ਦੇ ਉੱਤੇ ਵਧਾਈ ਦਿੰਦਾ ਪੂਰੇ ਆਪਣੇ ਹਲਕੇ Khanna ਵਾਸੀਆਂ ਨੂੰ, ਪੂਰੇ ਦੇ ਪੂਰੇ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜਿੱਥੇ ਕਿਤੇ ਭਾਰਤ 'ਚ ਆਮ ਆਦਮੀ ਪਾਰਟੀ ਦੇ ਅ, ਸੰਗਠਨ ਦੇ ਬੰਦੇ ਬੈਠੇ ਨੇ, ਜਿਹੜੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਬਾਦ।
ਅੱਜ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ ਔਰ ਸੱਚਾਈ ਦੀ ਜਿੱਤ ਹੋਈ ਹੈ। ਅੱਜ ਮਾਨਯੋਗ ਹਾਈ ਕੋਰਟ ਨੇ ਸਾਡੇ ਕਨਵੀਨਰ ਕੇਜਰੀਵਾਲ ਸਾਹਿਬ ਨੂੰ ਰਿਹਾ ਕੀਤਾ ਹੈ। ਅੱਜ ਸੱਚਾਈ ਦੀ ਜਿੱਤ ਹੋਈ ਹੈ। ਅੱਜ ਅਸੀਂ ਲਲਹੇੜੀ ਰੋਡ ਦੇ ਉੱਤੇ ਸਰਦਾਰ ਤਰਨਪ੍ਰੀਤ ਸਿੰਘ ਸੋਂਦ ਦੀ ਅਗਵਾਈ ਦੇ ਵਿੱਚ ਲੱਡੂਆਂ ਦਾ ਭੰਡਾਰ ਲਗਾ ਰਿਹਾ ਹੈ। ਢੋਲਾਂ ਦੇ ਨਾਲ ਉਹਨਾਂ ਦੀ ਜਿੱਤ ਦਾ ਅਸੀਂ ਨੱਚ- ਨੱਚ ਰਹੇ ਹਾਂ। ਅਰੇ ਸੱਚਾਈ ਦੀ ਜਿੱਤ ਹੈ, ਕਦੇ ਵੀ ਝੂਠ ਦਾ ਕਦੇ ਪਰਦਾਫਾਸ਼ ਨਹੀਂ ਹੋਊਗਾ।
ਪਟਾਕੇ ਚਲਾਏ ਜਾ ਰਹੇ ਨੇ ਜਾ ਰਹੇ ਬੰਬ ਪਟਾਕੇ ਚਲਾਏ ਜਾ ਰਹੇ, ਭੰਗੜੇ ਪਾਏ।
ਹੈ ਜੀ। ਬੰਬ ਪਟਾਕੇ ਜਾ ਰਹੇ ਨੇ ਔਰ ਭੰਗੜੇ ਪਾਏ ਜਾ ਰਹੇ ਨੇ। ਸਾਨੂੰ ਅੱਜ ਬੜੀ ਖੁਸ਼ੀ ਹੈ, ਸਰਦਾਰ ਭਗਵੰਤ ਮਾਨ ਦੀ ਸੋਚ ਤੇ, ਕੇਜਰੀਵਾਲ ਸਾਹਿਬ ਦੀ ਸੋਚ ਤੇ ਪਹਿਰਾ ਦੇਂਗੇ ਠੋਕ ਕੇ।